ਜਿੰਨੇ ਜਿੰਨੇ ਰੇੜੀਆਂ ਮੂੰਗਫਲੀ ਖਾਣੀਆਂ ਤੇ ਆ ਜਾਓ। ਇੱਧਰ ਅਸੀਂ ਖਾ ਵੀ ਲਈ ਆ, ਪਹਿਲਾਂ ਕਲਿੱਪ ਬਣਾਉਣ ਦਾ ਯਾਦ ਭੁੱਲ ਗਿਆ। ਲਓ ਜੀ, ਬਾਕੀ ਵੀਡੀਓ ਕਿੱਦਾਂ ਲੱਗਦੀ ਆ, ਵੀਡੀਓ ਨੂੰ ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਇੱਧਰ ਅਸੀਂ ਗੁੜ ਵਾਲੇ ਚਾਵਲ ਬਣਾ ਲਏ ਆ, ਦੇਖ ਸਕਦੇ ਤੁਸੀਂ। ਤੇ ਬਾਕੀ ਜ਼ਰੂਰ ਦੱਸਿਓ ਕਿੱਦਾਂ ਦੇ ਬਣੇ ਆ। ਤੇ ਲਓ ਜੀ, ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰਿਆਂ ਨੂੰ ਹੀ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ, ਤੇ ਪਰਮਾਤਮਾ ਕਰੇ ਸਭ ਦੇ ਘਰ ਖੁਸ਼ੀਆਂ ਖੇੜੇ ਲੈ ਕੇ ਆਵੇ ਲੋਹੜੀ। ਤੇ ਅਸੀਂ ਲੋਹੜੀ ਕਿੱਦਾਂ ਮਨਾ ਰਹੇ ਆ ਤੁਹਾਨੂੰ ਦਿਖਾਵਾਂਗੇ। ਸਾਗ ਬਣਾਉਣਾ ਤੇ ਸਾਗ ਬਣਾਉਣ ਲੱਗੇ ਹਾਂ, ਸਾਰਾ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਾਗ ਤੋਂ ਬਣਾ ਬਾਅਦ ਬਣਾਵਾਂਗੇ ਗੁੜ ਵਾਲੇ ਚਾਵਲ, ਕਿਉਂਕਿ ਰਸ ਵਾਲੀ ਖੀਰ ਵੀ ਬਣਾ ਲਈ ਦੀ ਆ ਤੇ ਰਸ ਹੈ ਨਹੀਂ, ਤੇ ਹੁਣ ਅਸੀਂ ਗੁੜ ਵਾਲੇ ਚਾਵਲ ਬਣਾਵਾਂਗੇ। ਤੇ ਇੱਦੀ ਵੀਡੀਓ ਨਾਲ ਬਣੇ ਰਹੀਓ ਤੇ ਪੂਰਾ ਪ੍ਰੋਸੈਸ ਦੇਖਿਓ। ਤੇ ਪਹਿਲਾਂ ਸਾਗ ਰੱਖਾਂਗੇ, ਫਿਰ ਉਸ ਤੋਂ ਬਾਅਦ ਚਾਵਲ ਗੁੜ ਵਾਲੇ ਬਣਾਵਾਂਗੇ। ਤੇ ਚਲੋ ਜੀ, ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚਲੋ ਚੱਲਦੇ ਹਾਂ, ਚੁੱਲ੍ਹੇ ਤੇ ਬਣਾਵਾਂਗੇ ਸਾਗ, ਤੇ ਵੀਡੀਓ ਨਾਲ ਬਣੇ ਰਹੀਓ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਪਹਿਲਾਂ ਤਾਂ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ, ਜਿਹੜੇ ਸਾਨੂੰ ਦੇਖਦੇ ਆ, ਇੰਨਾ ਪਿਆਰ ਕਰਦੇ ਆ, ਤੇ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅੱਜ ਬਣਾਉਣ ਲੱਗੇ ਹਾਂ ਲੋਹੜੀ ਤੇ ਅਸੀਂ ਸਾਗ, ਤੇ ਸਾਗ ਧੋ ਲਿਆ ਆ ਤੇ ਪਾਲਕ ਵਾ, ਤੇ ਇੱਧਰ ਹੈਗੀ ਆ ਨੀਚੇ ਜਿਹਨੂੰ ਜਾਪਾਨੀ ਸਰ੍ਹੋਂ ਕਹਿੰਦੇ ਆ, ਤੇ ਉਹਦਾ ਸਾਗ ਵਾ, ਤੇ ਇਹ ਹੁਣ ਬਣਾਉਣ ਲੱਗੇ ਆ। ਬਾਕੀ ਵੀਡੀਓ ਨਾਲ ਇੱਥੇ ਬਣੇ ਰਹੀਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਲਓ ਜੀ, ਹੁਣ ਇਹਨੂੰ ਕਟਿੰਗ ਕਰਾਂਗੇ ਸਾਗ ਦੀ, ਤੇ ਮਸ਼ੀਨ ਇੱਧਰ ਲਾਤੀ ਆ। ਤੇ ਚਲੋ ਜੀ, ਬਾਕੀ ਦੇਖ ਸਕਦੇ ਆ, ਦੇਖੋ ਚੌੜੇ ਪੱਤੇ ਵਾਲੀ ਆ। ਤੇ ਇਹ ਦੇਖੋ, ਇਸ ਤਰ੍ਹਾਂ ਚੌੜੇ ਪੱਤੇ ਵਾਲਾ ਸਾਗ ਆ, ਵਿੱਚ ਰਾਇਆ, ਵਿੱਚ ਚੌੜਾ ਪੱਤੇ ਵਾਲਾ ਸਾਗ ਵਾ। ਤੇ ਇਹ ਦੇਖੋ, ਇਹ ਚੌੜੇ ਪੱਤੇ ਵਾਲੀ ਹੁੰਦੀ ਸਰ੍ਹੋਂ ਜਿਹੜੀ, ਤੇ ਜਾਪਾਨੀ ਸਰ੍ਹੋਂ ਕਹਿ ਦਿੰਦੇ ਆ, ਤੇ ਵਿੱਚ ਮਿਕਸ ਰਾਇਆ ਆ। ਤੇ ਇਹ ਦੇਖੋ, ਤੇ ਇਹਦਾ ਸਾਗ ਬਹੁਤ ਵਧੀਆ ਬਣਦਾ ਆ ਤੇ ਘੁਲਦਾ ਵੀ ਬਹੁਤ ਛੇਤੀ ਆ। ਇਹ ਦੇਖੋ ਜੀ, ਵਿੱਚ ਰਾਇਆ ਤੇ ਮਿਕਸ ਵਾ। ਲਓ ਜੀ, ਇੱਧਰ ਥੋੜ੍ਹੀ ਜਿਹੀ ਕਟਿੰਗ ਕਰ ਲਈ ਸਾਗ ਦੀ। ਤੇ ਇਹ ਦੇਖੋ ਜੀ, ਇਸ ਤਰ੍ਹਾਂ ਚੌੜਾ ਪੱਤਾ ਹੁੰਦਾ ਸਾਗ ਦਾ, ਤੇ ਇਹਦਾ ਜੇ ਪੱਤੇ ਦਾ ਵੀ ਸਾਗ ਬਣਾਓ ਤਾਂ ਬਹੁਤ ਵਧੀਆ ਸਾਗ ਬਣਾਉਂਦਾ ਹੈ ਬਣਦਾ ਆ। ਤੇ ਅੱਜ ਤੁਹਾਨੂੰ ਪਤਾ ਕਿ ਲੋਹੜੀ ਆ, ਤੇ ਅਸੀਂ ਅੱਜ ਸਾਗ ਬਣਾਉਣ ਲੱਗੇ ਹਾਂ। ਤੇ ਲਓ ਜੀ, ਇੱਧਰ ਕਟਿੰਗ ਕਰਾਂਗੇ ਹੁਣ।
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਚੁੱਲ੍ਹੇ ਤੇ ਹੀ ਬਣਾਵਾਂਗੇ ਸਾਗ, ਤੇ ਪਤੀਲੇ ਵਿੱਚ ਹੀ ਬਣਾਵਾਂਗੇ। ਉੱਦਾਂ ਕੁੱਕਰ 'ਚ ਬਣਾ ਲਈਦਾ, ਪਰ ਪਤੀਲੇ ਵਿੱਚ ਬਣਾਵਾਂਗੇ। ਤੇ ਇਸ ਤਰ੍ਹਾਂ ਕਟਿੰਗ ਕਰ ਲਾਂਗੇ ਸਾਰੇ ਸਾਗ ਦੀ। ਕਟਿੰਗ ਕਰਕੇ ਫਿਰ ਤੁਹਾਨੂੰ ਮਿਲਦੇ ਹਾਂ। ਤੇ ਇਹ ਤੇ ਸਾਗ ਕਟਿੰਗ ਕਰ ਲਿਆ ਤੇ ਇੱਦਾਂ ਪਰਾਤ 'ਚ ਪਾ ਲਿਆ ਤੇ ਹੁਣ ਪਾਵਾਂਗੇ ਪਤੀਲੇ 'ਚ। ਤੇ ਬਾਕੀ ਇੱਦਾਂ ਵੀਡੀਓ ਨਾਲ ਬਣੇ ਰਹੀਓ ਤੇ ਤੁਹਾਨੂੰ ਦਿਖਾਉਂਦੇ ਆ ਜਾ ਕੇ। ਪਾਣੀ ਹੋ ਗਿਆ ਗਰਮ ਤੇ ਸਾਗ ਪਾਵਾਂਗੇ ਪਤੀਲੇ ਦੇ ਵਿੱਚ, ਕਿਉਂਕਿ ਪਾਣੀ ਰਿੱਝਦਾ ਪਿਆ ਆ। ਤੇ ਲਓ ਜੀ, ਬਾਕੀ ਸਾਰਾ ਸਾਗ ਪਾ ਕੇ। ਲਓ ਜੀ, ਇੱਧਰ ਪਾਣੀ ਗਰਮ ਹੋ ਗਿਆ ਤੇ ਹੁਣ ਸਾਗ ਵਿੱਚ ਪਾਵਾਂਗੇ ਪਤੀਲੇ ਦੇ। ਤੇ ਅਦਰਕ ਦਾ, ਲਸਣ, ਮਿਰਚਾਂ ਦਾ ਪੇਸਟ ਬਣਾ ਲਿਆ ਸੀਗਾ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ, ਉਹ ਵੀ ਵਿੱਚ ਪਾ ਦਾਂਗੇ ਇਹਦੇ। ਲਓ ਜੀ, ਬਾਕੀ ਰਿੱਝੂਗਾ ਫਿਰ ਪਾਣੀ ਕਰਕੇ ਤੇ ਫਿਰ ਅਦਰਕ ਲਸਣ ਦਾ ਪੇਸਟ ਪਾਵਾਂਗੇ। ਦੇਖ ਸਕਦੇ ਆ ਤਾਂ ਲਸਣ, ਅਦਰਕ ਤੇ ਮਿਰਚਾਂ ਦਾ ਪੇਸਟ, ਤੇ ਬਾਕੀ ਦੇਖ ਸਕਦੇ ਤੁਸੀਂ। ਤੇ ਲਓ ਜੀ, ਤੇ ਹੁਣ ਪਾਵਾਂਗੇ ਵਿੱਚ ਲੂਣ। ਲਓ ਜੀ, ਇਹਦੇ ਵਿੱਚ ਹੁਣ ਲੂਣ ਵੀ ਪਾ ਦਾਂਗੇ ਤੇ ਲਸਣ, ਅਦਰਕ ਔਰ ਮਿਰਚਾਂ ਦਾ ਪੇਸਟ ਬਣਾ ਕੇ ਤੇ ਪਾ ਦਿੱਤਾ ਆ। ਲਓ ਜੀ, ਤਿੰਨ ਚਾਰ ਚਮਚੇ ਪਾਤੇ ਆ। ਹੁਣ ਰਿੱਝੂਗਾ। ਬਾਕੀ ਇੱਦੀ ਵੀਡੀਓ ਨਾਲ ਬਣੇ ਰਹੀਓ। ਤੇ ਲਓ ਜੀ, ਸਾਗ ਘੋਟ ਹੋ ਗਿਆ, ਚੈੱਕ ਕਰੋ। ਲਓ ਜੀ, ਹੁਣ ਬਣਾਵਾਂਗੇ ਚਾਵਲ ਤੇ ਵੀਡੀਓ ਨਾਲ ਬਣੇ ਰਹੀਓ। ਲਓ ਜੀ, ਤੇ ਹੁਣ ਇਹਨੂੰ ਥੋੜ੍ਹਾ ਜਿਹਾ ਰਿੰਨਾਂਗੇ ਚੁੱਲ੍ਹੇ 'ਤੇ ਰੱਖ ਕੇ ਤੇ ਫਿਰ ਉਸ ਤੋਂ ਬਾਅਦ ਚਾਵਲ ਬਣਾਵਾਂਗੇ। ਪਹਿਲਾਂ ਰਿੰਨਾਂਗੇ ਇਹਨੂੰ ਥੋੜ੍ਹਾ ਜਿਹਾ, ਕਿਉਂਕਿ ਇਹਦੇ ਵਿੱਚ ਆਟਾ ਕੱਚਾ ਹੁੰਦਾ ਆ, ਤੇ ਆਟਾ ਰਿੰਨਾਂਗੇ ਚੰਗੀ ਤਰ੍ਹਾਂ ਇਹਨੂੰ ਤੇ ਫਿਰ ਚਾਵਲ ਬਣਾਵਾਂਗੇ। ਇੱਦਾਂ ਵੀਡੀਓ ਨਾਲ ਬਣੇ ਰਹੀਓ। ਬਣਾਵਾਂਗੇ ਮਿੱਠੇ ਚਾਵਲ ਤੇ ਇਹਦੇ ਵਿੱਚ ਅਸੀਂ ਪਾਵਾਂਗੇ ਇਲਾਇਚੀ, ਲੌਂਗ ਤੇ ਸੌਂਫ। ਤੇ ਘੇ ਹੋ ਗਿਆ ਗਰਮ ਤੇ ਪਾ ਦਾਂਗੇ।
ਤੇ ਦੋ ਇਲਾਇਚੀਆਂ ਪਾਈਆਂ, ਚਾਰ ਪੰਜ ਲੌਂਗ ਪਾਏ ਆ, ਸੌਂਫ ਪਾਈ ਆ। ਤੇ ਇਸ ਤੋਂ ਬਾਅਦ ਜੋ ਆ ਮੇਵਾ ਆ, ਇਹ ਪਾ ਦਾਂਗੇ। ਤੇ ਦੇਖ ਸਕਦੇ ਆ, ਲੋ ਜੀ, ਮੇਵਾ ਪਾ ਲਿਆ। ਇਹਦੇ ਵਿੱਚ ਪਾਵਾਂਗੇ ਪਾਣੀ। ਇਹਨੂੰ ਪਹਿਲਾਂ ਚੰਗੀ ਤਰ੍ਹਾਂ ਡਰਾਈ ਕਰ ਲਾਂਗੇ, ਫਰਾਈ ਚੰਗੀ ਤਰ੍ਹਾਂ ਕਰ ਲਾਂਗੇ ਇਹਨੂੰ। ਤੇ ਫਿਰ ਇਹਦੇ ਵਿੱਚ ਪਾਵਾਂਗੇ ਪਾਣੀ, ਤੇ ਪਾਣੀ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਗੁੜ। ਤੇ ਇਹ ਲਓ, ਇਹ ਅਸੀਂ ਦੋ ਪੇਸੀਆਂ ਗੁੜ ਦੀਆਂ ਲਈਆਂ ਆ, ਤੇ ਇਹ ਗੁੜ ਪਾਵਾਂਗੇ ਵਿੱਚ। ਪਾਣੀ ਕਿੱਥੇ ਗਿਆ? ਤੇ ਲਓ ਜੀ, ਹੁਣ ਅਸੀਂ ਪਾਣੀ ਪਾਵਾਂਗੇ ਇਹਦੇ ਵਿੱਚ। ਤੇ ਲਓ ਜੀ, ਤੇ ਫਿਰ ਇਹਦੇ ਵਿੱਚ ਪਾਵਾਂਗੇ ਗੁੜ। ਦੋ ਪੇਸੀਆਂ ਗੁੜ ਦੀਆਂ ਆ, ਦੇਖ ਸਕਦੇ ਆ। ਤੇ ਇਹਨੂੰ ਭੰਨ ਕੇ ਵੀ ਪਾ ਸਕਦੇ ਆ, ਇੱਦਾਂ ਪਾ ਸਕਦੇ ਆ, ਸਿੱਧੇ ਪਾਤੀਆਂ ਕਿਉਂਕਿ ਘੁਲ ਜਾਣਾ ਇੱਥੋਂ। ਤੇ ਫਿਰ ਇਹਦੇ ਵਿੱਚ ਚਾਵਲ ਪਾਵਾਂਗੇ, ਜਿਸ ਤਰ੍ਹਾਂ ਇਹ ਹੋ ਜਾਊਗਾ ਪਾਣੀ। ਤੇ ਬਾਕੀ ਵੀਡੀਓ ਨਾਲ ਬਣੇ ਰਹੀਓ ਤੇ ਜ਼ਰੂਰ ਦੱਸਿਓ ਕਿੱਦਾਂ ਦੇ ਬਣੇ ਆ ਚਾਵਲ। ਪੂਰੀ ਵੀਡੀਓ ਜ਼ਰੂਰ ਦੇਖ ਲਿਆ ਕਰੋ, ਤੇ ਨਵੇਂ ਜੁੜਦੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਵੀਡੀਓ ਕਿੱਦਾਂ ਲੱਗਦੀਆਂ ਆ। ਤੇ ਅਸੀਂ ਲੋਹੜੀ ਤੇ ਬਣਾ ਰਹੇ ਹਾਂ ਮਿੱਠੇ ਚਾਵਲ, ਤੇ ਖੀਰ ਵੀ ਬਣ ਬਣ ਜਾਂਦੀ ਹੁੰਦੀ ਆ, ਪਰ ਅਸੀਂ ਬਣਾਵਾਂਗੇ ਅੱਜ ਗੁੜ ਵਾਲੇ ਚਾਵਲ। ਤੇ ਬਾਕੀ ਜ਼ਰੂਰ ਦੱਸਿਓ। ਪਾਣੀ ਰਿੱਝਣ ਲੱਗ ਪਿਆ ਆ, ਤੇ ਦੇਖ ਸਕਦੇ ਆ ਗੁੜ ਘੁਲ ਗਿਆ ਆ, ਤੇ ਥੋੜ੍ਹਾ ਜਿਹਾ ਹਜੇ ਰਹਿੰਦਾ ਆ। ਤੇ ਹੁਣ ਇਹ 'ਚ ਪਾ ਦਾਂਗੇ ਚਾਵਲ। ਦੇਖੋ, ਚਾਵਲ ਅਸੀਂ ਧੋ ਲਏ ਸੀ, ਚੰਗੀ ਤਰ੍ਹਾਂ ਵਾਸ਼ ਕਰ ਲਏ ਆ, ਤੇ ਹੁਣ ਇਹਦੇ ਵਿੱਚ ਚਾਵਲ ਪਾ ਦਾਂਗੇ, ਦੇਖ ਸਕਦੇ ਆ ਤੁਸੀਂ। ਤੇ ਲਓ ਜੀ, ਹੁਣ ਇਹਦੇ ਵਿੱਚ ਇੱਕ ਕੁ ਚੰਗੀ ਤਰ੍ਹਾਂ ਰਲਾ ਦਾਂਗੇ। ਲਓ ਜੀ, ਬਾਕੀ ਤੁਸੀਂ ਜ਼ਰੂਰ ਦੱਸਿਓ ਤੁਸੀਂ ਕੀ ਬਣਾਉਂਦੇ ਆ ਲੋਹੜੀ ਤੇ। ਤੇ ਅਸੀਂ ਬਣਾਏ ਆ ਚਾਵਲ ਅੱਜ। ਤੁਸੀਂ ਜੋ ਜੋ ਬਣਾਉਂਦੇ ਆ, ਤੁਸੀਂ ਵੀ ਦੱਸਿਓ ਕਮੈਂਟਾਂ ਦੇ ਵਿੱਚ। ਲਓ ਜੀ, ਇਹ 'ਚ ਪਾਤੇ ਚਾਵਲ, ਤੇ ਬਾਕੀ ਰਿੱਝੂਗੇ ਫਿਰ ਤੁਹਾਨੂੰ ਦਿਖਾਵਾਂਗੇ। ਚੰਗੀ ਤਰ੍ਹਾਂ ਬਣ ਜੂਗੇ। ਤੇ ਇੱਧਰ ਵੀਡੀਓ ਨਾਲ ਬਣੇ ਰਹੀਓ। ਅਸੀਂ ਪਾਏ ਆ ਇਹ 'ਚ ਲੌਂਗ, ਇਲਾਇਚੀ, ਛੋਟੀ ਇਲਾਇਚੀ, ਸੌਂਫ ਤੇ ਥੋੜ੍ਹੇ ਬਹੁਤੇ ਮੇਵੇ ਪਾਏ ਆ। ਜਿੰਨੇ ਕੁ ਚੌਲ ਸੀ ਉਹਦੇ ਹਿਸਾਬ ਨਾਲ ਪਾਏ ਆ ਮੇਵੇ। ਤੇ ਬਾਕੀ ਜ਼ਰੂਰ ਦੱਸਿਓ ਤੁਸੀਂ ਕਿੱਦਾਂ ਦੇ ਬਣੇ ਆ ਚੌਲ। ਲਓ ਜੀ, ਇੱਧਰ ਅਸੀਂ ਗੁੜ ਵਾਲੇ ਚਾਵਲ ਬਣਾ ਲਏ ਆ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਜ਼ਰੂਰ ਦੱਸਿਓ ਕਿੱਦਾਂ ਦੇ ਬਣੇ ਆ। ਤੇ ਲਓ ਜੀ, ਅਸੀਂ ਲੋਹੜੀ ਦਾ ਸ਼ਗਨ ਕਰ ਲਿਆ ਤੇ ਅਸੀਂ ਇੱਦਾਂ ਕਰੀਦਾ ਆ, ਤੇ ਤੁਸੀਂ ਜ਼ਰੂਰ ਦੱਸਿਓ ਤੁਸੀਂ ਵੀ ਲੋਹੜੀ ਦਾ ਕੌਣ ਕੌਣ ਸ਼ਗਨ ਇੱਦਾਂ ਕਰਦਾ ਆ। ਤੇ ਰੇੜੀਆਂ, ਮੂੰਗਫਲੀ, ਚਟਪਟਿਆਂ ਨਾਲ ਮੱਥਾ ਟੇਕਿਆ ਜਾਂਦਾ ਆ। ਕੌਣ ਕੌਣ ਇੱਦਾਂ ਸ਼ਗਨ ਕਰਦਾ ਲੋਹੜੀ ਦਾ? ਬਾਕੀ ਵੀਡੀਓ ਵਧੀਆ ਲੱਗਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਕ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਨੂੰ ਫਿਰ ਤੋਂ ਇੱਕ ਵਾਰ ਫਿਰ ਤੋਂ ਹੈਪੀ ਲੋਹੜੀ। ਜਿੰਨੇ ਜਿੰਨੇ ਰੇੜੀਆਂ ਮੂੰਗਫਲੀ ਖਾਣੀਆਂ ਤੇ ਆ ਜਾਓ ਇੱਧਰ, ਅਸੀਂ ਖਾ ਵੀ ਲਈ ਆ। ਪਹਿਲਾਂ ਕਲਿੱਪ ਬਣਾਉਣਾ ਯਾਦ ਭੁੱਲ ਗਿਆ। ਲਓ ਜੀ, ਬਾਕੀ ਵੀਡੀਓ ਕਿੱਦਾਂ ਲੱਗਦੀ ਆ, ਵੀਡੀਓ ਨੂੰ ਕਮੈਂਟ ਜ਼ਰੂਰ ਕਰਿਆ ਕਰੋ।